ਜੋਕੇ ਵੀਰ ਦਾ ਵਿਸ਼ੇਸ਼ ਪੁਰਸ਼ ਸੰਤ ਬਾਬਾ ਸਰਦਾਰਾ ਸਿੰਘ ਜੀ ਮੱਖਣ ਦੀ ਕਾਰ ਸੇਵਾ ਵਾਲੇ ਮਹਾਂਪੁਰਸ਼ ਤੇ ਨਾਲ ਸਾਡੇ ਭੈਣ ਜੀ ਸਤਨੀ ਨੇ ਸ਼ਹੀਦ ਗੁਰਮੇਲ ਸਿੰਘ ਜੀ ਅਲਕੜੇ, ਭੈਣ ਜੀ ਕੁਲਜੀਤ ਕੌਰ ਤੇ ਨਾਲ ਸਾਡੇ ਜੋਗਿੰਦਰਪਾਲ ਸਿੰਘ ਜੀ ਜਗ੍ਹਾ ਮਜੀਠੀਆ ਸਾਹਿਬ, ਵੱਡਾ ਆਸ਼ੀਰਵਾਦ ਹੈ ਜੀ। ਧੰਨਵਾਦ ਕਰਦੇ ਹਾਂ ਹੈਪੀ ਵੀਰ ਉਹਨਾਂ ਦਾ, ਸਮੁੱਚੇ ਪਰਿਵਾਰ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਦਾ ਇਹ ਖੇਡ ਮੇਲਾ ਵੱਡੇ ਪੱਧਰ ਤੇ ਆਰਗੇਨਾਈਜ਼ ਕੀਤਾ। ਦੇ ਵਿੱਚ ਜਿਹੜਾ ਸਪੇਅਰ ਪਲੇਅਰ ਹੈ ਵੀਰ ਗਰਾਊਂਡ ਦੇ ਵਿੱਚ ਖਲੋਤੇ ਸ਼ਮਸ਼ੇਰ ਜੀ, ਆਪਾਂ ਕੈਮਰੇ ਦੇ ਅੱਗੋਂ ਵੀ ਕਈ ਵਾਰੀ ਕਰਾ ਕੇ ਅਮਰੀਕਾ ਭਲਵਾਨ ਜੀ ਉੱਥੇ ਤੌਰ ਤੇ ਮਨਿੰਦਰ ਭਲਵਾਨ ਜੀ ਪੁੱਜੇ ਨੇ, ਅਸੀਂ ਬਹੁਤ ਬਹੁਤ ਧੰਨਵਾਦ। ਮਿੱਠੂ ਜੀ ਫਤਿਹਗੜ੍ਹ ਸੁੱਕਰ ਚੱਕ ਵਾਲੇ ਰਾਜਾ ਸਰਪੰਚ ਜੀ, ਨਾਲ ਨਿਸ਼ਾਨ ਸਿੰਘ ਜੀ, ਸਿੰਘ ਭਾਈ ਹੁਣੀ, ਬਾਊ ਵੀਰ ਹੁਣੀ ਪੁੱਜੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਕਬੱਡੀ ਬੱਲ ਪੁਰੀਆ ਦੇ ਕਹਿੰਦੇ ਔਰ ਬੱਲੇ ਭਾਈ ਹੈ, ਬੱਲੇ ਪਟਿਆਲੇ ਦੀ ਧਰਤੀ ਦਾ ਯੂਰਪ ਦੀਆਂ ਗਰਾਊਂਡਾਂ ਦੇ ਵਿੱਚ ਰਾਜ ਪੰਜਾਬ ਕਬੱਡੀ ਕਲੱਬ ਹੈ ਬੈਲਜੀਅਮ ਦੇ ਲਈ। ਕਾਕਾ ਦੁਆਬੇ ਤੋਂ ਸੱਦਿਆ ਹੋਇਆ ਇੱਕ ਕਮੀ ਤੇ ਲੱਧੂ ਭਾਈ ਦਾ ਪ੍ਰੀਤ ਹੈ, ਪਰ ਆਹ ਦੇਖਦੀ ਹੈ ਸੁਰ ਸਿੰਘ ਜੀ ਆਉਣ ਵਾਲੇ ਸਮੇਂ ਦਾ ਵੱਡਾ ਸਟਾਰ ਹੋਵੇਗਾ। ਉਧਰ ਇੱਕ ਭੈਣ ਆਈ ਹੈ।
ਜੁੜ ਚੁੱਕੇ ਨੇ। ਇੱਕ ਵਾਰ ਫਿਰ ਦੱਸ ਦਈਏ, ਹਿੰਮਤ ਬਿਧੀਪੁਰੀਏ ਦੇ ਯਾਰ ਹੈ ਜੀ।
ਬਿਕਰਮਜੀਤ ਸਿੰਘ ਜੀ ਪੰਧੇਰ ਸਾਹਿਬ ਦੁਨੀਆ ਦੇ ਟਾਪ ਦੇ ਰੈਫਰੀ ਪੁੱਜੇ ਨੇ ਆਪਣੇ ਕਮੇਟੀ ਦੇ ਵੱਲੋਂ ਸੁਖਦੇਵ ਸਿੰਘ ਸਾਡੇ ਹਲਕਾ ਇੰਚਾਰਜ ਆਮ
ਅਸ਼ੋਕ ਚੱਕਰ ਨਾਲ ਸਨਮਾਨਿਤ ਕੀਤਾ। ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਸਾਡੇ ਥਾਣਾ ਪ੍ਰਭਾਰੀ ਐਸਐਚਓ ਮੈਮ ਖੁਸ਼ਬੂ ਜੀ ਔਰ ਨਿਗਮ ਮਜੀਠੀਆ ਜੀ। ਇਹ ਪਰਿਵਾਰ ਸਾਰੇ ਹਿੰਦ ਦੀ ਸ਼ਾਨ ਬੀਐਸਐਫ ਚ ਡਿਊਟੀ ਕਰ ਰਹੇ ਨੇ ਔਰ ਨੈਸ਼ਨਲ ਲੈਵਲ ਦੇ ਕੋਚ ਨੇ ਬੀਐਸਐਫ ਔਰ ਐਸਐਚਓ ਮੈਮ ਵੱਲੋਂ। ਇਸ ਤੋਂ ਬਾਅਦ ਸਭ ਨੂੰ ਦੇਸ਼ ਤੋਂ ਬਾਹਰ ਆ, ਇਹ ਖੁਸ਼ਕਿਸਮਤ ਪਿਤਾ ਮੈਂ ਕਹਾਂਗਾ ਜਿਸ ਚਿੱਤਾਂ ਨੂੰ ਮੁੱਖ ਨਹੀਂ ਦਿੱਤੀ। ਅੱਜ ਇਹ ਪਰਿਵਾਰ ਸਾਰੇ ਦੇਸ਼ ਦੀ ਸ਼ਾਨ।
ਤੇ ਨਾਲ ਫਰੈਂਕਫਰਟ ਕਬੱਡੀ ਕਲੱਬ ਵੱਲੋਂ ਅੱਜ ਦੇ ਇਸ ਕਲੱਬ ਜਰਮਨ ਹੈ, ਜਰਮਨ ਦਾ ਬਹੁਤ ਖੂਬਸੂਰਤ ਜਿਹੜਾ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਬਾਈ। ਅੱਜ ਦੀ ਸੈਕੰਡ ਟੀਮ ਹੈ ਕਿ ਸੂਰਮੇ ਸ਼ਹੀਦ ਤੇ ਭਗਤ ਪਹਿਲਵਾਨ ਜੀ ਆਪਣੇ ਇਲਾਕਿਆਂ ਦਾ ਬਣ ਜਾਂਦੇ ਮਾਣ ਜੀ।
ਕੋਚ ਦੇ ਪੈਸੇ ਦਰਗਾਬਾਦ ਜੀ, ਆਜੋ ਨਾਲ।
ਵੀ ਤਾੜੀ ਮਾਰ ਦਿਓ, ਦੁਨੀਆ ਦਾ ਟੌਪ ਦਾ ਮੱਲ ਹੈ ਲੱਡੂ ਭਾਈ ਦਾ ਦੁਨੀਆ ਪੰਜਾਬੀ ਲਾਇਨ ਕਬੱਡੀ ਕਲੱਬ ਹੈ ਮਾਝਾ ਅਲਕੜੇ
ਵੀਰ ਬੋਪਾਰਾਏ ਜੀ ਸਾਡੇ ਕੋਲ ਪਹੁੰਚੇ ਨੇ, ਜੋ ਕਿ ਕਿਸਾਨ ਸੈੱਲ ਦੇ ਪ੍ਰਧਾਨ ਨੇ। ਸ਼ੇਰਾ ਮੀਰਾ ਕੋਟੀਆ।
ਜਿਹੜਾ ਨੌਜਵਾਨ ਹੈ ਜਿੱਥੋਂ ਦਾ ਕੁਲਜੀਤਾ ਪਹਿਲੇ
ਸਾਂਝਾ ਹੀ ਆ, ਬਰਾਬਰ। ਲੱਗੇ ਹੋਏ।
ਕ੍ਰੈਡਿਟ ਜਾਂਦਾ ਭਰਾ ਨੂੰ ਸਾਰਾ।
ਬਿਲਕੁਲ, ਤਾੜੀਆਂ ਦਾ।
ਬਹੁਤ ਮਿਹਨਤ ਕੀਤੀ ਇਸ ਵੀਰ।
ਇੱਕ ਨਹੀਂ ਕਲੇਜਾ ਚਾਹੀਦਾ।
ਤੇ ਦੋ ਸੁੱਖ ਹੈ ਨੇ ਖੇਡ।
ਬਹੁਤ ਬਹੁਤ ਸਤਿਕਾਰਯੋਗ। ਅੱਗੇ ਨੇ ਹੋ।
ਸਾਡੇ ਭੈਣ ਜੀ ਸਨਮਾਨ ਕਰਦੇ ਨੇ ਧਰਮ ਸੁਪਤਨੀ ਸ਼ਹੀਦ ਗੁਰਮੇਲ ਸਿੰਘ ਦੇ ਸੰਤ ਬਾਬਾ ਸਰਦਾਰਾ ਸਿੰਘ ਜੀ
ਅਜੈਬ ਸਿੰਘ ਜੀ, ਅਜੈਬ ਸਿੰਘ ਜੀ ਮੱਖਣਵਿੰਡੀ ਤੋਂ ਵਸੋ ਰਾਏ।
ਮੱਖਣ ਵਿੰਡੀ ਕਿ ਵਤਨਾਂ ਦੇ ਲੇਖੇ ਲੱਗਦਾ ਏ ਇੱਕ ਇੱਕ ਅਰਮਾਨ ਸ਼ਹੀਦ। ਸਰਦਾਰ ਸੁਬੇਗ ਸਿੰਘ ਜੀ, ਇੰਦਰਜੀਤ ਸਿੰਘ ਜੀ, ਰਿੰਕੂ ਜੀ, ਤੁਸੀਂ ਵੀ ਆ ਜਾਓ।
ਸਰਪੰਚੀ ਦੀ ਇਲੈਕਸ਼ਨ ਜਿੱਤ ਕੇ ਆਓ ਬਲਵੀਰ ਬੋਪਾਰਾਏ ਜੀ। ਕੋਈ ਨਹੀਂ।
ਦੋ ਸਿੱਖ ਦੇ ਸਾਰੇ ਜਿਹੜੇ ਵੀਰ ਨੇ ਉਹ ਆ ਜਾਣ, ਮੇਰੀ ਬੇਨਤੀ ਹੈ। ਦੋ ਸਿੱਖ ਰੈਜੀਮੈਂਟ ਦੇ ਪਰਿਵਾਰ ਦੇ ਵੱਲੋਂ ਧੰਨਵਾਦ ਕਰਦੇ ਆ।
ਹਾਂਜੀ ਸਰ, ਅੱਜ ਕਬੱਡੀ ਟੂਰਨਾਮੈਂਟ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਸ਼ਹੀਦ ਕਬੱਡੀ ਕੱਪ ਹੋਇਆ ਜੀ।
ਕਬੱਡੀ।
ਅੱਜ ਜੀ ਪਿੰਡ ਅੜਕਲੇ ਵਿੱਚ ਸਾਡੇ ਬਹੁਤ ਹੀ ਸਰਦਾਰ ਗੁਰਮੇਲ ਸਿੰਘ ਜੀ, ਜਿਨ੍ਹਾਂ ਫੌਜ ਫੌਜ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਸੀ ਆਪਣੇ ਦੇਸ਼ ਲਈ, ਅੱਜ ਉਹਨਾਂ ਦੀ ਬਰਸੀ ਤੇ ਪਹਿਲਾ ਕਬੱਡੀ ਟੂਰਨਾਮੈਂਟ ਕਰਾਇਆ ਗਿਆ ਵਾ ਤੇ ਬੜੇ ਹੀ ਉਤਸ਼ਾਹ ਨਾਲ ਇੱਥੇ ਆਣ ਕੇ ਸਾਰਿਆਂ ਨੇ ਇਹ ਜਿਹੜਾ ਇੱਥੇ ਹਿੱਸਾ ਪਾਇਆ ਵਾ। ਸੋ ਮੈਨੂੰ ਬੜੀ ਵਧੀਆ ਤਰੀਕੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਹਰ ਇੱਕ ਸ਼ਹੀਦਾਂ ਨੂੰ ਆਪਾਂ ਜੇ ਇਸੇ ਤਰ੍ਹਾਂ ਹੀ ਸਨਮਾਨਿਤ ਕਰਾਂਗੇ ਤਾਂ ਜਿਹੜੇ, ਕਿਉਂਕਿ ਅਸੀਂ ਤੇ ਘਰ ਸੁੱਤੇ ਹੁੰਦੇ ਹਾਂ ਤੇ ਇਹ ਸਾਡੇ ਦੇਸ਼ ਲਈ ਸਰਹੱਦਾਂ ਤੇ ਰਾਖੀ ਕਰਦੇ ਆ, ਸੋ ਇਹਨਾਂ ਦੀ ਜਿਹੜੀਆਂ ਬਰਸੀਆਂ ਇਸੇ ਤਰ੍ਹਾਂ ਮਨਾਉਣੀਆਂ ਚਾਹੀਦੀਆਂ।
ਦੇਖਿਆ ਜਾਵੇ ਤਾਂ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਵੜਦੀ ਆ ਰਹੀ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਇਹ ਤੇ ਮੈਂ ਹਰ ਇੱਕ ਸਟੇਜ ਤੇ ਕਹਿੰਦਾ ਹੁੰਦਾ, ਚਾਹੇ ਮੈਂ ਕਿਸੇ ਕਿਤੇ ਵੀ ਗਿਆ ਵਾਂ, ਕਿ ਆਪਾਂ ਨੂੰ ਪਿੰਡੋ ਪਿੰਡੀ ਇਹ ਡਿਊਟੀਆਂ ਨਿਭਾਉਣੀਆਂ ਚਾਹੀਦੀਆਂ। ਆਪਾਂ ਨੂੰ ਪੁਲਿਸ ਦਾ ਸਾਥ ਦੇ ਕੇ ਜਿਹੜੇ ਅਨਸਰ ਸਾਡੇ ਪੰਜਾਬ ਨੂੰ ਖਾਸ ਕਰਕੇ ਬਰਬਾਦ ਕਰਨਾ ਚਾਹੁੰਦੇ ਆ, ਕਿਉਂਕਿ ਗੁਜਰਾਤ ਤੋਂ ਚੱਲਦੀ ਹੈ ਤੇ ਸਿੱਧੀ ਪੰਜਾਬ ਆਉਂਦੀ ਆ, ਇਹਨਾਂ ਤੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਪਿੰਡੋ ਪਿੰਡੀ ਕੰਟਰੋਲ ਕਰਨਾ ਚਾਹੀਦਾ ਤਾਂ ਜੋ ਸਾਡੀ ਜਿਹੜੀ ਇੱਕ ਪੀੜ੍ਹੀ ਤੇ ਬਰਬਾਦ ਹੋ ਚੁੱਕੀ, ਅਗਲੀ ਆਉਣ ਵਾਲੀ ਪੀੜ੍ਹੀ ਬਚ ਸਕੇ।
ਠੀਕ ਹੈ, thank you.